ਲੈ ਭਰਾਵੋ, ਤੁਹਾਨੂੰ ਦੱਸ ਦਈਏ ਕਿ amritpalsinghmehro ਨੇ ਲਾਈਵ ਹੋ ਕੇ ਕਿਹਾ ਸੀ ਕਿ ਅਗਲਾ ਨੰਬਰ ਪ੍ਰੀਤ ਜੱਟੀ ਦਾ, ਜਿਹਦੇ ਗਰਦਨ ਤੇ ਤਿਤਲੀ ਵਾਹੀ ਆ, ਉਹਦਾ ਹੋਵੇਗਾ, ਤੇ ਜੇ ਉਸਨੇ ਮਾਫੀ ਨਾ ਮੰਗੀ ਤਾਂ। ਤੁਹਾਨੂੰ ਦੱਸ ਦਈਏ ਭਰਾਵੋ ਕਿ ਪ੍ਰੀਤ ਜੱਟੀ ਨੇ ਰਾਤ ਇੰਸਟਾ ਤੇ ਵੀਡੀਓ ਪੋਸਟ ਕਰਕੇ ਮਾਫੀ ਮੰਗ ਲਈ ਹੈ ਤੇ ਕਹਿ ਦਿੱਤਾ ਹੈ ਕਿ ਮੇਰਾ ਹੁਣ ਅਜਿਹਾ ਕੋਈ ਕੰਟੈਂਟ ਨਹੀਂ ਜਿਹਤੋਂ ਇਤਰਾਜ਼ ਹੋਵੇ। ਪਹਿਲਾਂ ਪਹਿਲਾਂ ਸੀ, ਕਹਿੰਦੀ ਮੈਨੂੰ ਧਮਕੀਆਂ ਆ ਰਹੀਆਂ ਨੇ, ਬਹੁਤ ਜ਼ਿਆਦਾ ਧਮਕੀਆਂ ਆ ਰਹੀਆਂ ਨੇ, ਕਹਿੰਦੀ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਆ, ਕਹਿੰਦੀ ਮੈਨੂੰ ਪਰੇਸ਼ਾਨ ਨਾ ਕੀਤਾ ਜਾਵੇ। ਪ੍ਰੀਤ ਜੱਟੀ ਨੇ ਇਹ ਵੀ ਕਿਹਾ ਕਿ ਮੈਨੂੰ ਮੈਸੇਜ ਕਰਕੇ ਤੇ ਫੋਨ ਕਰਕੇ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਸਿਰਫ ਤੇਰੇ ਲਵੇ 2 ਦਿਨ ਨੇ, ਤੀਜੇ ਦਿਨ ਅਸੀਂ ਨੇ ਕੁਛ ਨਹੀਂ ਦੇਖਣਾ, ਤੇਰਾ ਬੱਚਾ ਵੀ ਨਹੀਂ ਦੇਖਣਾ। ਤੇ ਉਹ ਕਹਿੰਦੀ ਮੈਨੂੰ ਇਸ ਗੱਲ ਤੋਂ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਕਿਉਂਕਿ ਮੈਂ ਹੁਣ ਅਜਿਹਾ ਕੋਈ ਕੰਟੈਂਟ ਨਹੀਂ ਪਾਇਆ। ਤੇ ਉਸਨੇ ਤੇ ਕਹਿੰਦੀ ਮੈਂ ਐਸਟ੍ਰੋਲੋਜੀ ਵਾਲੀਆਂ ਪ੍ਰਮੋਸ਼ਨਾਂ ਬੰਦ ਕਰਤੀਆਂ 3-4 ਮਹੀਨੇ ਪਹਿਲਾਂ, ਜਿਹੜੀਆਂ ਕਿ ਮੈਨੂੰ amritpalsinghmehro ਨੇ ਵਾਰਨਿੰਗ ਦੇ ਕੇ ਕਿਹਾ ਸੀ। ਉਹ ਕਹਿੰਦੀ ਮੈਂ 3-4 ਮਹੀਨੇ ਪਹਿਲਾਂ ਬੰਦ ਕਰਤੀਆਂ, ਹੁਣ ਕੋਈ ਅਜਿਹੀ ਪ੍ਰਮੋਸ਼ਨ ਨਹੀਂ ਕੀਤੀ ਤੇ ਮੈਨੂੰ ਕਹਿੰਦੀ ਪਰੇਸ਼ਾਨ ਕੀਤਾ ਜਾ ਰਿਹਾ ਤੇ ਕਹਿੰਦੀ ਮੇਰਾ 5 ਮਹੀਨਿਆਂ ਦਾ ਬੱਚਾ ਹੈ, ਕਹਿੰਦੀ ਮੈਨੂੰ ਸੋਚ ਸੋਚ ਕੇ ਬਹੁਤ ਪਰੇਸ਼ਾਨੀ ਹੋ ਰਹੀ ਆ।